ਮੇਰੀ ਅੱਜ ਗਰੀਬ ਜਿਹੇ ਪਰਿਵਾਰ ਦੀ, ਗਰੀਬ ਜਿਹੇ ਇਨਸਾਨ ਦੀ ਤੁਸੀਂ ਜਿਹੜੀ ਅੱਜ ਬੇਨਤੀ ਨੂੰ ਪ੍ਰਵਾਨ ਕੀਤਾ ਹੈ, ਤੇ ਅੱਜ ਮੈਂ ਇਸ ਗੱਲ ਨੂੰ ਵਾਰ-ਵਾਰ ਇਹ ਗੱਲ ਸੋਚ ਰਿਹਾ, ਕਦੀ ਸੋਚਿਆ ਨਹੀਂ ਕਿ ਤੁਹਾਡੇ ਦਰਸ਼ਨ ਦੀਦਾਰੇ ਹੋ ਜਾਣਗੇ। ਮੈਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦਾ ਹਾਂ। ਤੇ ਸਤਿਗੁਰਾਂ ਨੂੰ ਸਜਦਾ ਕੀਤਾ ਪ੍ਰੇਮ ਦੇ ਵਿੱਚ ਆ ਕੇ, ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਸਰਾ ਪ੍ਰੇਮ ਨੇ ਬੱਸ ਦੇ ਵਿੱਚ ਕਰ ਲਿਆ, ਸਾਨੂੰ ਮਜਬੂਰ ਬਣਾਉਣ ਦਾ ਸਾਨੂੰ ਸੁਭਾਗ ਬਣ ਗਿਆ, ਕਿਉਂਕਿ ਤੇਰਾ ਪ੍ਰੇਮ ਹੈ ਤੇ ਤੇਰੀ ਸ਼ਰਧਾ ਹੈ। ਤੇ ਜਦੋਂ ਅੱਜ ਸੈਦੇ ਨੂੰ ਮੇਰੇ ਪਾਤਸ਼ਾਹ ਜੀ ਪੁੱਛਣ ਲੱਗੇ ਕਿ ਤੂੰ ਕਿਉਂ ਯਾਦ ਕਰ ਰਿਹਾ ਹੈ ਸਾਨੂੰ, ਤੇ ਸੈਦਾ ਮਲਾਹ ਕਹਿਣ ਲੱਗਿਆ ਕਿ ਪਾਤਸ਼ਾਹ, ਤੇ ਤੁਸੀਂ ਕਿਰਪਾ ਕਰ ਦਿਓ ਮੇਰੇ ਤੇ, ਤੇ ਤੁਸੀਂ ਕਿਤੇ ਆਪਣੇ ਚਰਨ ਮੇਰੀ ਬੇੜੀ ਦੇ ਵਿੱਚ ਕਿਤੇ ਪਾ ਦਿਓ, ਇਹ ਗਰੀਬ ਗਰੀਬ ਦੀ ਜਿਹੜੀ ਬੇੜੀ ਹੈ ਇਹ ਪਵਿੱਤਰ ਹੋ ਜਾਵੇਗੀ ਤੇ ਮੈਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਾਂਗਾ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਦੋਂ ਤੇਰਾ ਪ੍ਰੇਮ ਹੀ ਇੰਨਾ ਸੀ, ਤੇਰੀ ਸ਼ਰਧਾ ਹੀ ਇੰਨਾ ਸੀ ਕਿ ਜਿਹੜੇ ਤੇਰੇ ਪ੍ਰੇਮ ਦਾ ਬੰਧਨ ਸਾਨੂੰ ਅਨੰਤਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਖਿੱਚ ਕੇ ਲੈ ਕੇ ਆਏ। ਤੇ ਪਾ ਕੇ ਜਿੱਦਾਂ ਸੈਦਾ ਮਲਾਹ ਸਤਿਗੁਰਾਂ ਨੂੰ ਇਹ ਗੱਲ ਕਹਿ ਰਿਹਾ ਕਿ ਸਤਿਗੁਰੂ ਜੀ, ਤੁਸੀਂ ਮੇਰੀ ਬੇੜੀ ਦੇ ਵਿੱਚ ਸਵਾਰ ਹੋ ਜਾਓ ਤੇ ਮੈਂ ਤੁਹਾਨੂੰ ਸਤਲੁਜ ਦਰਿਆ ਦੀ ਸੈਰ ਕਰਵਾਉਣਾ ਚਾਹੁੰਦਾ ਹੈ। ਤੇ ਝੋਕ ਛੰਦ ਦੇ ਵਿੱਚ ਉਸ ਰੂਪ ਨੂੰ ਮੇਰੇ ਢਾਡੀ ਜਥਾ ਹੋਏ ਇਉਂ ਪੇਸ਼ ਕਰ ਰਿਹਾ।
ਲੈ ਕੇ ਦਸ਼ਮੇਸ਼ ਪਿਆਰੇ ਬੇੜੀ ਵਿੱਚ ਆਣ ਕੇ, ਸੈਦੇ ਦੇ ਦਿਲ ਦੀਆਂ ਗੱਲਾਂ ਦਿਲ ਦੇ ਵਿੱਚ ਜਾਣ ਕੇ, ਹੋ ਗਏ ਵਿਸਮਾਦ ਸਤਿਗੁਰ ਪਿਆਰੇ ਵਿੱਚ ਆਣ ਕੇ, ਹੋ ਗਏ ਵਿਸਮਾਦ ਸਤਿਗੁਰ ਪਿਆਰੇ ਵਿੱਚ ਆਣ ਕੇ। ਸਤਿਗੁਰ ਨੇ ਮੇਰਾ ਦਾ, ਸਤਿਗੁਰ ਨੇ ਮੇਰਾ ਦਾ ਮਾਤਾ ਵਸਾਇਆ ਏ, ਦੁਨੀਆ ਦਾ ਮਾਲਕ ਬੇੜੀ।